ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦੇ ਜੇ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਜੀ, ਚਾਰ ਹੀ ਤੋਕੜ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਨੰਬਰ ਹੈ ਸਕਰੀਨ ਦੇ ਥੱਲੇ ਵਾਲੇ ਪਾਸੇ, ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ ਜੀ।
ਠੀਕ ਆ ਬਾਈ, ਇੱਕ ਨੰਬਰ ਹੈ ਜਰਸੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਪਹਿਲਣ ਆ ਵੀਰੇ।
ਦੰਦੋ ਜੀ?
ਦੰਦ ਨਹੀਂ ਮੈਂ ਚੈੱਕ ਕੀਤੇ ਜੇ, ਦੋਂਦੀ ਜਾਂ ਚੌਗੀ ਹੋਊਗੀ।
ਠੀਕ ਆ ਜੀ, ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਡੇਢ ਦੋ ਮਹੀਨੇ ਹੋ ਗਏ ਆ।
ਠੀਕ ਆ ਜੀ, ਬੱਚਾ?
ਬੱਚਾ ਇਹਦਾ ਡੈਡ ਆ।
ਠੀਕ ਆ ਜੀ।
ਤੇ ਦੁੱਧ ਇਸ ਟਾਈਮ ਜਿਹੜਾ ਕੰਡੇ ਤੇ ਤੋਲਣ ਵਾਲਾ ਸੱਤ ਕਿਲੋ ਹੈ ਇਹਦੇ ਥੱਲੇ।
ਜੋਕ ਕੇ ਦੇ ਦਾਂਗੇ ਜੀ?
ਜੋਕ ਕੇ ਦੇਵਾਂਗੇ, ਸੱਤ ਕਿਹਾ ਤੇ ਸੱਤ ਹੀ ਹੋਊਗਾ, ਛੇ ਸਮਝ ਕੇ ਨਾ ਆਵੇ ਕੋਈ।
ਥਣਾਂ ਦੀ ਡਨ ਆ ਜੀ?
ਜਮਾ ਡਨ ਵੀਰੇ।
ਕੋਈ ਭੂਰ ਛਿੱਟਾ ਨਹੀਂ?
ਕੋਈ ਨਹੀਂ, ਫੁੱਲ ਗਾਰੰਟੀ ਆਪਣੀ ਥਣਾਂ ਦੀ, ਪੂਰੀ ਠੰਡੀ ਆ ਜੀ।
ਠੰਡੀ ਵੀ ਪੂਰੀ, ਠੰਡੀ ਵੀ ਪੂਰੀ। ਤੋੜ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਪਹਿਲਾ ਸੂਈ ਹੈ ਜੀ। ਦੰਦ ਆਪਾਂ ਚੈੱਕ ਨਹੀਂ ਕੀਤੇ ਜੀ। ਡੇਢ ਮਹੀਨਾ ਬਾਈ?
ਡੇਢ ਮਹੀਨਾ।
ਡੇਢ ਮਹੀਨਾ ਸਮਾਂ ਹੋ ਗਿਆ ਸੂਈ ਨੂੰ ਜੀ। ਦੁੱਧ ਜਿਹੜਾ ਨੈਟ ਤਿਆਰ ਆ ਜੀ ਉਹ ਸੱਤ ਕਿਲੋ ਆ। ਬਾਈ ਕਹਿੰਦਾ ਕੋਈ ਛੇ ਮੰਨ ਕੇ ਨਾ ਆਵੇ, ਜੇ ਸੱਤ ਕਿਹਾ ਤਾਂ ਸੱਤ ਹੀ ਹੋਊਗਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਪੋਟ ਨੇ ਸ਼ਾਂਖ ਨਹੀਂ, ਸੋਹਣਾ ਗੁਲਾਬੀ ਥਣ ਆ। ਰੰਗ ਪ੍ਰਿੰਟ ਦੀ ਚੰਗੀ ਆ। ਹਜੇ ਸੂਆ ਪਹਿਲਾ ਹੀ ਸੂਈ ਆ ਜੀ। ਜਿਹੜਾ ਨੈਟ ਦੁੱਧ ਤਿਆਰ ਆ, ਤਸੱਲੀ ਤੁਸੀਂ ਕਰ ਲੈਣੀ ਆ ਜੀ। ਬਾਕੀ ਅਡਰ ਕੁਆਲਿਟੀ ਸੋਹਣੀ ਆ ਜੀ, ਸੋਹਣਾ ਫਿਟਿੰਗ ਵਾਲਾ ਹਵਾਨਾ ਜੀ। ਡਿਮਾਂਡ ਵੀਰੇ ਇਹਦੀ ਜਾਇਜ਼ ਜੀ, ਜਮਾ ਲੈਣ ਦੇਣ ਜੀ ਵਾਲੀ।
ਅਠਾਰਾਂ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ?
ਮਾਨਤਾਨ ਕਰ ਦਾਂਗੇ।
ਜਮਾ ਜਾਇਜ਼ ਡਿਮਾਂਡ ਆ ਜੀ, ਅਠਾਰਾਂ ਹਜ਼ਾਰ ਰੁਪਇਆ ਡਿਮਾਂਡ ਆ ਜੀ। ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ।
ਦੁੱਧ ਵਧਣ ਦੀ ਵੀ ਗਾਰੰਟੀ ਹੈ ਇਹਦੀ।
ਠੀਕ ਹੈ, ਘੱਟ ਸੇਵਾ ਵਾਲੇ ਘਰੋਂ ਆਈ ਹੈ ਜੀ?
ਘੱਟ ਸੇ ਵਾਲੇ ਘਰੋਂ।
ਠੀਕ ਹੈ ਜੀ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੋਈ ਆ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਿਆ ਤਕਰੀਬਨ ਤਿੰਨ ਸਾਢੇ ਤਿੰਨ ਮਹੀਨੇ, ਬਾਰਾਂ ਤੇਰਾਂ ਦਿਨ ਹੋ ਗਏ ਆ।
ਏ ਆਈ ਵਗੈਰਾ?
ਉਹ ਅਗਲਿਆਂ ਦੀ ਲੱਗੀ ਹੈ, ਮੇਰੀ ਨਹੀਂ ਲੱਗੀ ਹੈ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ।
ਥਣਾਂ ਦੀ?
ਥਣਾਂ ਦੀ ਡਨ ਆ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਵੀਰੇ ਗਿਆਰਾਂ ਕਿਲੋ ਆ, ਜੋਕ ਕੇ ਦੇਵਾਂਗੇ।
ਜੋਕ ਕੇ ਦੇ ਦਾਂਗੇ ਜੀ? ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਏ ਹੈ ਜੀ, ਤਿੰਨ ਸਾਢੇ ਤਿੰਨ ਮਹੀਨੇ ਸਮਾਂ ਬਾਈ ਦੱਸਦਾ ਸੂਈ ਨੂੰ ਟਾਈਮ ਹੋ ਗਿਆ ਜੀ। ਦੁੱਧ ਗਿਆਰਾਂ ਕਿਲੋ ਆ, ਮਾਲਕਾਂ ਨੇ ਦੱਸਿਆ ਕਿ ਬਾਰਾਂ ਤੇਰਾਂ ਦਿਨ ਏ ਆਈ ਹੋਈ ਨੂੰ ਹੋ ਗਏ। ਬਾਈ ਕਹਿੰਦਾ ਆਪਾਂ ਖਾਲੀ ਲਈ ਆ ਤੇ ਖਾਲੀ ਦੇਣੀ ਆ। ਇਹ ਤਾਂ ਦੱਸ ਦਿੰਨੇ ਹੁੰਨੇ ਕੋਈ ਸੱਜਣ ਵੀਰਾ ਠੰਡੀ ਤੱਤੀ ਚੀਜ਼ ਤੋਂ ਆਪਦੀ ਮਹੀਨਾ ਡੂਢ ਮਹੀਨਾ ਬਚਤ ਰੱਖ ਲੇ ਜੀ, ਉਹ ਅਗਲੇ ਦੀ ਕਿਸਮਤ ਆ ਜੀ, ਗੱਭਣ ਰਹਿਣਾ ਜਾਂ ਖਾਲੀ ਰਹਿਣਾ। ਜਿਹੜੀ ਗੱਲ ਹੈਗੀ ਆ ਉਹ ਬਾਈ ਕਹਿੰਦਾ ਆਪਾਂ ਦੱਸਤੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਠੰਡੀ ਸੀਲ ਪੂਰੀ ਆ, ਥਣਾਂ ਦੀ ਓਕੇ ਹੋਊਗੀ। ਗਿਆਰਾਂ ਕਿਲੋ ਆਪਦਾ ਭਾਂਡੇ 'ਚ ਪਾ ਕੇ ਲੈ ਜਾਓ ਜੀ। ਤੇ ਇਹਦੀ ਲੈਣ ਦੇਣ ਜੀ ਵਾਲੀ ਡਿਮਾਂਡ ਵੀਰੇ?
ਤੀਹ ਹਜ਼ਾਰ ਰੁਪਈਆ ਜੀ।
ਜੇ ਜੋੜਾ ਲੈ ਜੂ ਬਾਈ?
ਕਰ ਦਾਂਗੇ ਮਾਨਤਾਨ।
ਠੀਕ ਹੈ ਜੀ, ਤੀਹ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਜ਼ਿਆਦਾ ਕਰ ਦਾਂਗੇ ਜੀ। ਅੱਗੇ ਆ ਕੇ ਵੀਰੇ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੋਈ ਆ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ, ਇਹਦੇ ਵੀ ਅੱਜ ਚੌਦਾਂ ਪੰਦਰਾਂ ਦਿਨ ਹੋ ਗਏ ਆ ਟੀਕਾ ਭਰੇ ਨੂੰ।
ਠੀਕ ਆ ਬਾਈ, ਮਾਲਕਾਂ ਨੇ ਭਰਿਆ ਕਿ ਆਪਾਂ?
ਮਾਲਕਾਂ ਨੇ, ਮਾਲਕਾਂ ਨੇ ਜੀ।
ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਨੌ ਕਿਲੋ ਕੰਡੇ ਤੇ ਤੋਲ ਕੇ ਦੇਵਾਂਗੇ।
ਠੀਕ ਆ ਜੀ, ਬਾਈ ਦੱਸਦਾ ਕਿ ਤੇਰਾਂ ਚੌਦਾਂ ਦਿਨ ਹੋ ਗਏ ਆਈ ਹੋਈ ਨੂੰ, ਸੂਆ ਦੂਜਾ ਸੂਈ ਹੈ ਜੀ। ਨੌ ਕਿਲੋ ਬਾਈ ਦੱਸਦਾ ਕਿ ਕੰਡੇ ਤੇ ਜੋਕ ਕੇ ਦੇ ਦਾਂਗੇ ਜੀ, ਦੋ ਟਾਈਮ ਚਾਰ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਵਾ। ਬਾਕੀ ਜਿਹੜੇ ਨੈਟ ਦੁੱਧ ਆ ਉਹ ਤੁਸੀਂ ਚਵਾਈ ਆਪ ਕਰ ਲੈਣੀ ਹੈ ਜੀ। ਠੰਡੀ ਸੀਲ ਪੂਰੀ, ਨਿਆਣੇ ਦੀ ਲੋੜ ਹੁੰਦੀ ਕਿ ਬਾਈ ਨਹੀਂ ਹੁੰਦੀ?
ਨਿਆਣਾ ਪਾਉਣੇ ਆ ਵੀਰੇ।
ਠੀਕ ਆ ਜੀ, ਸਾਰੀਆਂ ਦੀ ਪਾ ਕੇ ਚੋਨੇ ਆ?
ਸਾਰਿਆਂ ਨੂੰ ਪਾ ਕੇ ਚੋਣੇ ਆ।
ਠੀਕ ਆ ਬਾਈ।
ਚਵਾਈ 'ਚ ਠੰਡੀ ਸੀਲ ਦੀ ਕੱਲੀ ਕੱਲੀ ਗਾਂ ਦੀ ਗਾਰੰਟੀ ਆ।
ਠੀਕ ਆ ਜੀ।
ਇਹ ਨਹੀਂ ਕਿ ਕਿਸੇ ਆਏ ਤੋਂ ਲੱਤ ਚੱਕ ਜੂਗੀ।
ਠੀਕ ਆ ਬਾਈ।
ਹਾਂਜੀ।
ਤੇ ਇਹਦੀ ਡਿਮਾਂਡ ਜੀ?
ਇਹਦੀ ਪੱਚੀ ਹਜ਼ਾਰ ਰੁਪਏ ਦੀ ਹਾਂ ਨਾ।
ਠੀਕ ਆ ਜੀ, ਇਹਦੀ ਪੱਚੀ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ ਜੀ, ਬਾਕੀ ਚਲੋ ਆਏ ਗਏ ਸੱਜਣ ਦਾ ਲੈਸ ਕਰ ਦਾਂਗੇ ਜੀ।
ਹਾਂਜੀ।
ਅੱਗੇ ਆ ਗਈ ਵੀਰੇ ਚਾਰ ਨੰਬਰ, ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਸੂਈ ਆ, ਇਹਦੇ ਸੀਮਨ ਨਹੀਂ ਲੱਗਿਆਗਾ।
ਕਦੋਂ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਤਕਰੀਬਨ ਤਿੰਨ ਸਾਢੇ ਤਿੰਨ ਮਹੀਨੇ ਉਹਨਾਂ ਨੇ ਦੱਸੇ ਆ। ਹੀਟ ਚ ਆਉਣ ਵਾਲੀ ਆ ਇਹ।
ਠੀਕ ਆ ਜੀ, ਠੀਕ ਆ ਜੀ।
ਇੱਕ ਹੀਟ ਇਹਦੀ ਮਿਸ ਹੋ ਗਈ ਸੀਗੀ, ਉਹਨਾਂ ਨੂੰ ਪਤਾ ਨਹੀਂ ਸੀਗਾ, ਸਾਇਲੈਂਟ ਹੀਟ ਕੱਢੀ ਸੀ ਇਹਨੇ।
ਠੀਕ ਆ ਬਾਈ।
ਇਹਦੇ ਥੱਲੇ ਜਿਹੜਾ ਦੁੱਧ ਕੰਡੇ ਤੇ ਤੋਲਣ ਵਾਲਾ ਦੁੱਧ ਦਸ ਕਿਲੋ ਆ, ਨੌ ਕਹਿ ਕੇ ਦੇਵਾਂਗੇ।
ਹਾਂਜੀ,
ਨੌ ਮੈਂ ਤਾਂ ਕਹਿ ਰਿਹਾ, ਕਿਲੋ ਦੁੱਧ ਘੱਟ ਆ ਕੇ ਪਸ਼ੂ ਇੱਕ ਅੱਧਾ ਦਿਨ ਜੀ ਨਹੀਂ ਲਾਉਂਦਾਗਾ। ਇੱਕ ਕੱਲ ਰਾਤ ਨੂੰ ਹੀ ਆਈਆਂ ਗਾਈਆਂ ਇਹ, ਓਪਰਾ ਕਰ ਜਾਂਦਾ ਪਸ਼ੂ ਕਈ ਵਾਰ ਆ ਕੇ।
ਓਪਰਾ ਕਰ ਜਾਂਦੇ। ਨੌ ਕਿਲੋ ਜੋਕ ਕੇ ਲੈ ਜੇ।
ਕੰਡੇ ਤੇ ਤੋਲ ਕੇ ਦੇਵਾਂਗੇ।
ਠੀਕ ਆ ਜੀ।
ਇਹਦਾ ਇੱਕ ਥਣ ਘੱਟ ਆ ਮੂਹਰਲਾ ਕਬਹਿਣੀ ਵਾਲਾ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਡਾਨਾ, ਇੱਕ ਥਣ ਕਬਹਿਣੀ ਵਾਲਾ ਘੱਟ ਆ, ਅੱਧਾ ਥਣ ਆ ਉਹ।
ਠੀਕ ਆ ਜੀ, ਇੱਕ ਥਣ ਬਾਈ ਕਹਿੰਦਾ ਘੱਟ ਆ ਜੀ, ਥਣ ਅੱਧਾ ਹੈਗਾ ਕਬਹਿਣੀ ਵਾਲਾ, ਪਹਿਲਾਂ ਹੀ ਦੱਸ ਦਿੰਨੇ ਕਿਉਂਕਿ ਕੋਈ ਦੂਰੋਂ ਨੇੜੋਂ ਚੱਲ ਕੇ ਆਉਂਦਾ ਹੁੰਦਾ।
ਹਾਂ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਨਹੀਂ, ਸ਼ਾਂਖ ਨੇ। ਬਾਕੀ ਵਜਨ ਵਜੂਦ ਦੀ ਚੰਗੀ ਆ ਜੀ। ਦੁੱਧ ਬਾਈ ਦੱਸਦਾ ਹੈ ਦਸ ਕਿਲੋ ਜਾਂ ਨੌ ਕਿਲੋ, ਮੇਰੇ ਘਰੇ ਜੋਕ ਕੇ ਲੈ ਜੇ ਜੀ। ਇਹਦੀ ਡਿਮਾਂਡ ਵੀਰੇ?
ਅਠਾਰਾਂ ਹਜ਼ਾਰ ਦੀ ਹਾਂ ਨਾ ਵੀਰੇ।
ਠੀਕ ਆ ਜੀ, ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਏ। ਛੋਟੇ ਛੋਟੇ ਭਾਈ ਆ ਜੀ, ਵਿੱਚੋਂ ਚਲੋ ਲੈਸ ਮਾਣ ਤਾਣ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।